ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਔਰ ਦੂਸਰੇ ਕਿਸਾਨ ਸੰਗਠਨਾਂ ਨੇ ਵੀ ਇਹਦਾ ਵੱਡਾ ਸਹਿਯੋਗ ਹੈ ਆਮ ਲੋਕਾਂ ਦਾ ਵੀ ਹੈ ਪਰ ਸਯੁਜਕਤ ਆਸਾਨ ਮੋਰਚੇ ਨੇ ਇੱਕ ਵੱਜਮੀ ਜਿਹੜੀ ਹੈ ਲੜਾਈ ਇਹਦੇ ਵਾਸਤੇ ਸ਼ੁਰੂ ਕੀਤੀ ਤੇ 30 ਜੁਲਾਈ ਨੂੰ ਜਿਹੜਾ ਵੱਡਾ ਡੈਮੋਨਸਟ੍ਰੇਸ਼ਨ ਟਰੈਕਟਰਾਂ ਦਾ ਕੀਤਾ ਉਹਨੇ ਸਾਬਤ ਕਰ ਦਿੱਤਾ ਕਿ ਮੋਰਚਾ ਹੀ ਸਮਰਥ ਹੈ ਸਮਰਥ ਹੈ ਇਸ ਲੜਾਈ ਲੜਨ ਦੇ ਵਿੱਚ ਇਹਨੂੰ ਵਾਪਸ ਕਰਾਉਣ ਦੇ ਵਿੱਚ ਇਸ ਕਰਕੇ ਇਹ ਜਿਹੜਾ ਸਾਡਾ ਅੱਜ ਲੈਂਡ ਪਾਲੂਲਿੰਗ ਪਾਲਿਸੀ ਅਜਨ ਵਾਪਸ ਲਈ ਹੈ ਇਹਦੇ ਜਿੰਨਾ ਚਿਰ ਸਾਰੇ ਤਕਨੀਕੀ ਲੁਕਤੇ ਨਹੀਂ ਹੁੰਦੇ ਸਾਡਾ ਜਿਹੜਾ ਹੈਗਾ 24 ਦੀ ਜਿਹੜੀ 24 ਅਗਸਤ ਦੀ ਸੰਬਰਾਲਾ ਦੇ ਵਿੱਚ ਵੱਡੀ ਰੈਲੀ ਹੋਣ ਜਾ ਰਹੀ ਹੈ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਏਗੀ ਅਸੀਂ ਆਪਣੇ ਕਾਡਰ ਨੂੰ ਔਰ ਆਮ ਜਨਤਾ ਨੂੰ ਔਰ ਸਾਰੇ ਕਿਸਾਨ ਭਰਾਵਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਆ ਕਿ ਉਹਦੇ ਵਿੱਚ ਉਸੇ ਤਰ੍ਹਾਂ ਦਾ ਜੋਸੋ ਕਰੋਸ ਨਾਲ ਜਿਹੜਾ ਸ਼ਾਮਲ ਹੋਇਆ ਜਾਏ ਔਰ ਬਾਕੀ ਜੇ ਸਰਕਾਰ ਇਹਦੇ ਤੇ ਕੋਈ ਐਕਸ਼ਨ ਲੈਂਦੀ ਹੈ ਆ ਆਪਣੀਆਂ ਜਿਹੜੀਆਂ ਅਸੀਂ ਤਕਨੀਕੀ ਕੁਝ ਨੁਕਸ ਦੱਸੇ ਨੇ ਔਰ ਸਰਕਾਰੇ ਮੰਦੀ ਹੈ ਵੀ ਵਾਕਈ ਅਸੀਂ ਇਹ ਪਾਲਿਸੀ ਗਲਤ ਸੀ ਤਾਂ ਉਹਨਾਂ ਚਿਰ ਅਸੀਂ 24 ਤਰੀਕ ਨੂੰ ਜੇ ਮੰਨਦੀ ਹੈ ਤਾਂ ਅਸੀਂ ਜੇਤੂ ਦੇ ਲਈ ਕਰਾਰ ਦੇਵਾਂਗੇ ਜੇ ਨਹੀਂ ਮੰਦੀ ਤਾਂ ਅਗਲੇ ਐਕਸ਼ਨ ਦਾ ਐਲਾਨ ਉਸ ਤੋਂ 24 ਤਰੀਕ ਨੂੰ ਅਸੀਂ ਕਰਾਂਗੇ ਇਸ ਦੇ ਸਬੰਧ ਵਿਚਾਰ ਨੂੰ 20 ਤਰੀਕ ਨੂੰ ਸਾਡੀ ਇੱਕ ਮੀਟਿੰਗ ਹੋਏਗੀ ਉਥੇ ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾਊ ਖਾਣ ਦਾ ਪੀਣ ਦਾ ਤੇ ਦੂਸਰਾ ਸਾਰਾ ਸੋ ਇੰਨਾ ਮੈਂ ਕਹਿੰਦਾ ਹਾਂ ਧੰਨਵਾਦ ਇੱਕ ਨੁਕਤਾ ਅਸੀਂ ਹੋਰ ਕਹਿਣਾ ਚਾਹਦੇ ਹਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵੀ ਬੜੀਆਂ ਸਖਤ ਅਬਜ਼ਰਵੇਸ਼ਨਸ 2013 ਦੇ ਲਾਰ ਐਕਟ ਨੂੰ ਲੈ ਕੇ ਕੀਤੀਆਂ ਸੀ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਉਹਦੇ ਚ ਸੋਸ਼ਲ ਔਰ ਐਨਵਾਇਰਨਮੈਂਟ ਅਸੈਸਮੈਂਟ ਦਾ ਜਿਹੜਾ ਮੁਲਾਂਕਣ ਹੈ ਉਹ ਤੋਂ ਲੈ ਕੇ ਰੀਹੈਬਿਲੀਟੇਸ਼ਨ ਦੇ ਪ੍ਰੋਸੈਸ ਨੂੰ ਲੈ ਕੇ ਟਾਈਮ ਫਰੇਮ ਨੂੰ ਲੈ ਕੇ ਪਰ ਅਸੀਂ ਇੱਕ ਦੇਖ ਰਹੇ ਹਾਂ ਕਿ 2013 ਦਾ ਜਿਹੜਾ ਇਹ ਲੈਂਡ ਐਕਵਿਜ਼ੀਸ਼ਨ ਨਾਲ ਜੁੜਿਆ ਲਾਰ ਐਕਟ ਸੀ ਉਸ ਤੋਂ ਪਹਿਲਾਂ 1894 ਦੇ ਐਕਟ ਤਹਿਤ ਲੈਂਡ ਐਕਵਾਇਰ ਹੁੰਦੀ ਸੀ ਉਸ ਐਕ acquisition ਦੇ ਖਿਲਾਫ ਦੇਸ਼ ਭਰ ਚ ਅੰਦੋਲਨ ਹੋਏ ਸੰਦੂਰ ਹੋਇਆ ਨੰਦੀਗ੍ਰਾਮ ਹੋਇਆ ਕਲਿੰਗਾ ਨਗਰ ਹੋਇਆ ਪੰਜਾਬ ਚ ਹੋਏ ਅੰਦੋਲਨ ਖੂਨ ਡੁੱਲਿਆ ਕਿਸਾਨਾਂ ਦਾ ਆਮ ਲੋਕਾਂ ਦਾ ਖੂਨ ਡੁੱਲਿਆ ਫੋਰਸਫੁਲ ਐਕquisition ਦੇ ਖਿਲਾਫ ਜਿਸ ਕਰਕੇ 2013 ਦਾ ਐਕਟ ਹੈ ਜਿਹੜਾ ਉਹ ਬਣਿਆ ਉਹਦੇ ਚ ਕਈ ਪ੍ਰੋ ਪੀਪਲ ਮੱਦਾ ਆਈਆਂ ਅਸੀਂ ਇਹ ਦੇਖ ਰਹੇ ਹਾਂ ਕਿ ਸਾਰੇ ਦੇਸ਼ ਚ ਹੀ ਹੁੰਨ ਇਸ ਐਕਟ ਨੂੰ ਇੱਕ ਕਿਸਮ ਨਾਲ ਦਰੀ ਦੇ ਹੇਠਾਂ ਦੇਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ ਜਿਹੜੀਆਂ ਲੋਕਪੱਖੀ ਕੁਝ ਪ੍ਰੋਵੀਜ਼ਨ ਸੀਗੀਆਂ ਉਹਨਾਂ ਨੂੰ ਦਰਕਨਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਲੈਂਡ ਪੂਲਿੰਗ ਪਾਲਿਸੀ 'ਚ ਵੀ ਇਹ ਵੱਡੇ ਪੱਧਰ ਤੇ ਕੀਤਾ ਗਿਆ ਜਿਹੜੀਆਂ ਉਹਦੀਆਂ ਲੋਕਪੱਖੀ ਮਦਾਂ ਨੇ 2013 ਦੀਆਂ ਅਸੀਂ ਉਹਨਾਂ ਮਦਾਂ ਨੂੰ ਬਰਕਰਾਰ ਰੱਖਣ ਲਈ ਸੰਘਰਸ਼ ਕਰਾਂਗੇ ਦੇਸ਼ ਵਿਆਪੀ ਸੰਘਰਸ਼ ਵੀ ਜਾਰੀ ਰਹੂਗਾ ਔਰ ਪੰਜਾਬ 'ਚ ਵੀ ਇਸ ਗੱਲ ਤੇ ਸੰਘਰਸ਼ ਹੈ ਜਿਹੜਾ ਗਰੀਦੋ ਤੁਹਾਡੇ ਸਵਾਲ ਅਮੰਤ ਇੱਕ ਇਸ ਗੱਲ ਦੀ ਬਾਕੀ ਪੰਜਾਬ ਦੇ ਵਿੱਚ ਬਿਜਲੀ ਮੁਲਾਜ਼ਮਾਂ ਦੀ ਵੱਡੀ ਹੜਤਾਲ ਚੱਲ ਰਹੀ ਹੈ ਔਰ ਜਿਹੜਾ ਸਮਾਰਟ ਮੀਟਰ ਸਰਕਾਰ ਲਾ ਰਹੀ ਆ ਉਹਦਾ ਤਾਂ ਅਸੀਂ ਲਗਾਤਾਰ ਵਿਰੋਧ ਕਰ ਹੀ ਰਹੇ ਆਂ ਔਰ ਉਹਨਾਂ ਦੀ ਜਿਹੜੀ ਹੜਤਾਲ ਹੈ ਬਿਜਲੀ ਮੁਲਾਜ਼ਮਾਂ ਦੀ ਅਸੀਂ ਉਹਦਾ ਸਮਰਥਨ ਕਰਦੇ ਹਾਂ ਸਵਾਗਤ ਜਿਵੇਂ ਜਿਸ ਤਿਕਾਣਾ ਰਾਜਸੀ ਪਾਰਟੀਆਂ ਸਾਰੀਆਂ ਵਿਰੋਧ ਚੁੱਕੀਆਂ ਤੁਹਾਡੀ ਲੈਫਟੀਨੈਂਟ ਸੁਖਿੰਦਰਾ ਤੁਹਾਡਾ ਸਹਿਯੋਗ ਕੀਤਾ ਤਾਂ ਕਿਸ ਤਰੀਕੇ ਨਾਲ ਦੇਖਦੇ ਹੋ ਸਾਰੀਆਂ ਚੀਜ਼ਾਂ ਵੀ ਕਿੰਨਾ ਸਹਿਯੋਗ ਮਿਲਿਆ ਪਾਰਟੀ ਵੱਲੋਂ ਜਿਹੜੀਆਂ ਰਾਜਸੀ ਪਾਰਟੀਆਂ ਤੁਹਾਡੇ ਨਾਲ ਉੱਤਰੀਆਂ ਦੁਨੀਆਂ ਦੋਰਨ ਕਰ ਰਹੀਆਂ ਸੀ ਬਹੁਤ ਧੰਨਵਾਦ ਉਹਨਾਂ ਦਾ ਜੇ ਉਹਨਾਂ ਜਿੰਨਾ ਕੋਈ ਨੇ ਕੀਤਾ ਉਹਦੇ ਲਈ ਪਰ ਇਹ ਮੁੱਦਾ ਐਸਾ ਸੀ ਇਹਨੂੰ ਕੋਈ ਵੀ ਪੋਲੀਟੀਕਲ ਪਾਰਟੀ ਨਾ ਕੋਈ ਕਿਸਾਨ ਜਥੇਬੰਦੀ ਕੋਈ ਇਹਨੂੰ ਅੱਖੋਲੇ ਕਰਨੀ ਸੀ ਸਕਦੀ ਕਿਸੇ ਦੀ ਹਿੰਮਤ ਨਹੀਂ ਸੀ ਇੱਥੇ ਚੁੱਪ ਰਹਿਣਾ ਤੋਂ ਪੋਲੀਟੀਕਲ ਪਾਰਟੀਆਂ ਨੇ ਜੋ ਰੋਲ ਅਦਾ ਕੀਤਾ ਸਾਰਿਆਂ ਦੇ ਸਾਹਮਣੇ ਜਿੰਨਾ ਕੀਤਾ ਸੀ ਉਹਨਾਂ ਦੇ ਵੀ ਧੰਨਵਾਦੀ ਹਾਂ ਉਸ ਤੋਂ ਬਾਅਦ ਜਿਹੜੇ ਹੁਣ ਕੱਲ ਟਵੀਟ ਹੋਣਾ ਸ਼ੁਰੂ ਹੋਏ ਸੀਗੇ ਹਰਪਾਲ ਸਿੰਘ ਦਾ ਵੀ ਬਿਆਨ ਆਇਆ ਕੱਲ ਬਾ ਮਾਲਗੰਦਰ ਕੰਗ ਵੀ ਅੱਜ ਕਹਿੰਦੇ ਵੀ ਜਿਹੜੀ ਇਹ ਪਾਲਿਸੀ ਕਿਸਾਨਾਂ ਦੇ ਨਹੀਂ ਪਸੰਦੀ ਸੀਗੀ ਜਾਂ ਨਹੀਂ ਉਹਨਾਂ ਦੇ ਹੱਕ ਦੇ ਉਸ ਤਾਂ ਵਾਪਸ ਲੈ ਲਈ ਸੋ ਬੇਨਾ ਇਹ ਚੀਜ਼ਾਂ ਤੁਹਾਨੂੰ ਸਹੀ ਦੱਸਦੇ ਸੀ ਕਿ ਵੀ ਪਾਲਿਸੀ ਬਹੁਤ ਵਧੀਆ ਹੈ ਇਸ ਕਰਕੇ ਅਸੀਂ ਤੁਹਾਡੇ ਦੇ ਉੱਤੇ ਲਾਗੂ ਕਰ ਰਹੇ ਹਾਂ ਸੋ ਹੁਣ ਇਹ ਕੀ ਕਿਸਾਨਾਂ ਦੇ ਪਰਿਕਰਿਆ ਦੇ ਕੋਲ ਹਾਲੇ ਵੀ ਉਹ ਇਨਸਿਸਟ ਕਰਦੇ ਨੇ ਵੀ ਕਿਸੇ ਕਿਤੇ ਸੰਸ਼ੰਕ ਹੈ ਕਿਤੇ ਦੁਬਾਰਾ ਸ਼ਕਲ ਬਦਲ ਕੇ ਫੇਰ ਇਦਾਂ ਦੀ ਪਾਲਸੀ ਹਾਲ ਸਰਦੀਏ ਉਹਨਾਂ ਦਾ ਬਾਰ-ਬਾਰ ਪਾਲਸੀ ਦੀਆਂ ਸਿਫਤਾਂ ਕਰਨਾ ਇਹ ਦਰਸਾਉਂਦਾ ਹੈ ਵੀ ਹਾਲੇ ਉਹਨਾਂ ਦਾ ਮਨ ਸਾਫ਼ ਨਹੀਂ ਉਹਨਾਂ ਨੂੰ ਆਪਣਾ ਮਨ ਸਾਫ਼ ਕਰਨਾ ਚਾਹੀਦਾ ਮੈਂ ਇਸ ਚਿਕੰਗ ਸਾਹਿਬ ਇੱਕ ਚੀਜ਼ ਕਹਣੀ ਚਾਹਣਾ ਐਕਚੁਅਲੀ ਇਸ ਦੇਸ਼ ਦੇ ਵਿੱਚ ਵਰਲਡ ਬੈਂਕ ਦਾ ਜਿਹੜਾ ਅਰਬਨਾਈਜੇਸ਼ਨ ਦਾ ਜਿਹੜਾ ਮਾਡਲ ਹੈ ਉਹ ਲਾਗੂ ਕੀਤਾ ਜਾ ਰਿਹਾ ਹੈ ਔਰ ਇਹਦੇ ਪਿੱਛੇ ਵੱਡੀਆਂ ਮਲਟੀਨੇਸ਼ਨਲ ਤੇ ਇਸ ਦੇਸ਼ ਦਾ ਜਿਹੜਾ ਕਾਰਪੋਰੇਟ ਹੈ ਉਹਨਾਂ ਦੀ ਲੋੜ ਹੈ ਕਿ ਸਰਵ ਸੈਕਟਰ ਦੇ ਜ਼ਰੂਰਤਾਂ ਚ ਉਹ ਸ਼ਹਿਰੀਕਰਨ ਜਿਹੜਾ ਵਧਾਉਣਾ ਚਾਹੁੰਦੇ ਆ। ਚਾਹੀਦਾ ਇਹ ਹੈ ਕਿ ਸਾਡੇ ਪਿੰਡਾਂ ਨੂੰ ਸ਼ਹਿਰਾਂ ਵਰਗੀਆਂ ਸਹੂਲਤਾਂ ਮਿਲਿਆ। ਚਾਹੀਦਾ ਇਹ ਹੋਲਟ ਰਹਾ ਔਰ ਉਸੇ ਚੋ 2013 ਦਾ ਜਿਹੜਾ ਮੈਂ ਪਹਿਲਾਂ ਗੱਲ ਕਹਿ ਕੇ ਛੱਡਿਆ ਲਾਰ ਐਕਟ ਇਹ ਕਿਸਮ ਦਾ ਬਾਈਪਾਸ ਕੀਤਾ ਜਾ ਰਿਹਾ। ਭਾਜਪਾ ਹਰਿਆਣਾ ਵਿੱਚ ਇਸੇ ਪਾਲਸੀ ਤਹਿਤ ਤੇ ਮੱਧ ਪ੍ਰਦੇਸ਼ ਵਿੱਚ ਇਸੇ ਪਾਲਸੀ ਤਹਿਤ ਜ਼ਮੀਨ ਐਕਵਾਇਰ ਕਰਨ ਜਾ ਰਹੀ ਹੈ। ਜ਼ਮੀਨ ਕੌਣ ਜਾ ਰਹੀ ਹੈ? 35000 ਏਕੜ ਹੈ। ਉੱਥੇ ਇਸ ਕਰਕੇ ਸਾਰੀਆਂ ਬੀਜੇਪੀ ਰੂਲ ਸਾਰੀਆਂ ਬੀਜੇਪੀ ਰੂਲਸ ਸਟੇਟ ਨੇ ਹਰਿਆਣਾ ਚ ਵੀ ਬੀਜੇਪੀ ਹੈ ਮੱਧ ਪ੍ਰਦੇਸ਼ ਚ ਵੀ ਹੈ ਇਸ ਕਰਕੇ ਜਦੋਂ ਕੋਈ ਇਸ ਤਰ੍ਹਾਂ ਦਾ ਕੋਈ ਦੋਰਾ ਕਰਦਾਰ ਦਿਖਾ ਕੇ ਸ਼ੇਰਾ ਬਣਨ ਦੀ ਕੋਸ਼ਿਸ਼ ਕਰੂਗਾ ਲੋਕ ਸਾਫ ਸਮਝਦੇ ਹੁੰਦੇ ਨੇ ਇਸੇ ਕਰਕੇ ਅਸੀਂ 2013 ਦੇ ਐਕਟ ਬਾਰੇ ਬਹੁਤ ਸਪਸ਼ਟ ਗੱਲ ਕੀਤੀ ਹੈ ਕਿ ਇਸ ਐਕਟ ਦੀਆਂ ਲੋਕਪੱਖੀ ਮੱਧਾਂ ਨੂੰ ਕਾਰਪੋਰੇਟ ਪਾਸੇ ਕਰਾਉਣਾ ਚਾਹੁੰਦਾ ਔਰ ਇਹ ਜਦੋਂ ਲੈਂਡ ਪੂਲਿੰਗ ਪਾਲਿਸੀ ਦਾ ਜਦੋਂ ਲਿਆਂਦਾ ਖੜਾ ਅੱਠ ਪਈਆਂ ਦਾ ਜਿਹੜਾ ਖੜਾ ਪਬਲਿਕ ਡੋਮੇਨ ਚ ਹੈ ਉਹਦੇ ਪਹਿਲੇ ਪੈਸੇ ਚ ਹੀ ਇਹ ਹੈ ਕਿ ਲੈਂਡ ਐਕਵਿਜ਼ੀਸ਼ਨ ਨਾਲ ਜੁੜੀਆਂ ਹੋਈਆਂ ਜਿਹੜੀਆਂ ਡਿਫਿਕਲਟੀਜ਼ ਨੇ ਜਾਂ ਜਿਹੜੀਆਂ ਕੋਈ ਉਹਦੀਆਂ ਪ੍ਰੋਬਲਮਸ ਨੇ ਉਹਨਾਂ ਦਾ ਬਦਲ ਇਹਨਾਂ ਨੇ ਇਹ ਲੈਂਡ ਪੂਲਿੰਗ ਪਾਲਿਸੀ ਲੱਭੀ ਹੈ ਇਹ ਲੈਂਡ ਗ੍ਰੈਬਿੰਗ ਸੀ ਇੱਕ ਕਿਸਮ ਨਾਲ ਜਿਹੜਾ ਸੰਘਰਸ਼ ਨਾਲ ਕੁਝ ਅਸੀਂ ਹਾਸਲ ਕੀਤਾ ਸੀ ਕਿ ਲੋਕਾਂ ਨੂੰ ਕੁਝ ਨਿਆ ਮਿਲ ਜੂਗਾ ਉਸ ਨੂੰ ਦਰਕਰਨ ਕਰਨ ਦੀ ਕੋਸ਼ਿਸ਼ ਹੈ ਔਰ ਜੇ ਅੱਗੇ ਵੀ ਕੋਈ ਸਰਕਾਰ ਕਰੂਗੀ ਤਾਂ ਉਸ ਨੂੰ ਸਖਤ ਵਿਰੋਧ ਦਾ ਸਾਹਮਣਾ ਹੈ ਜਿਹੜਾ ਕਰਨਾ ਤੁਹਾਨੂੰ ਲੱਗਦਾ ਨਹੀਂ ਵੀ ਜਿਵੇਂ ਸ਼ੁਰੂਆਤ ਜਿਹੜੀ ਹੋਈ ਸੀ ਸਭ ਤੋਂ ਪਹਿਲਾਂ ਜਿਹੜੇ ਸ਼ਬੋ ਕੋਲ ਰਿਪੋਰਟ ਲਿਟਾਏਗੀ ਉਸ ਤੋਂ ਬਾਅਦ ਤੁਹਾਨੂੰ ਘਰਾਂ ਤੋਂ ਨਿਕਲਣ ਦਿੱਤਾ ਗਿਆ ਜਦੋਂ ਤੁਸੀਂ ਚੰਡੀਗੜ੍ਹ ਆਵਾਂ ਸੀ ਤੁਹਾਨੂੰ ਲੱਗਦਾ ਵੀ ਸ਼ੁਰੂਆਤ ਉਥੋਂ ਹੋਈ ਸੀ ਵੀ ਕਿਵੇਂ ਕਿਸਾਨਾਂ ਨੂੰ ਦਬਾਇਆ ਜਾਵੇ ਔਰ ਉਸ ਤੋਂ ਬਾਅਦ ਲੈਂਡ ਪੋਲੀ ਪੋਲਿਸੀ ਜਿਹੜੀ ਠੱਪ ਦਿੱਤੀ ਜਾਵੇ ਉੱਤੇ ਵੀ ਹੁਣ ਘਰਾਂ ਦਾ ਬਾਹਰ ਨਿਕਲ ਨਹੀਂ ਸਕਦੇ ਅੰਦੋਲਨ ਕਰ ਨਹੀਂ ਸਕਦੇ ਜਿਵੇਂ ਮਰਜ਼ੀ ਚਲਾਈ ਚਲੋ ਸਰਕਾਰ ਦੀ ਆਮ ਆਦਮੀ ਪਾਰਟੀ ਦੀ ਦਿੱਲੀ 'ਚ ਹਾਰ ਤੋਂ ਬਾਅਦ ਪਾਲਿਸੀ 'ਚ ਸ਼ਿਫਟ ਸੀ ਇਸ ਕਰਕੇ ਉਹਨਾਂ ਨੇ ਕਾਰਪੋਰੇਟ ਦਾ ਏਜੰਡਾ ਬਹੁਤ ਤੇਜ਼ੀ ਨਾਲ ਅੱਗੇ ਵਧਾਇਆ ਪਰ ਪੰਜਾਬ ਦੇ ਲੋਕ ਦਿੱਲੀ ਦੇ ਪਹਿਲੇ ਇਤਿਹਾਸਕ ਅੰਦੋਲਨ 'ਚ ਜੋ ਜਿੱਤ ਕੇ ਆਏ ਨੇ ਜੋ ਉਹਨਾਂ ਦੀ ਚੇਤਨਾ 'ਚ ਬਸਿਆ ਕਿ ਕਾਰਪੋਰੇਟ ਸਾਡੀਆਂ ਜ਼ਮੀਨਾਂ ਨੂੰ ਸਾਡੇ ਪਿੰਡਾਂ ਨੂੰ ਉਜਾੜ ਦਊਗਾ ਇਹਦਾ ਸਖਤ ਰੈਜ਼ਿਸਟੈਂਸ ਹੋਊਗੀ ਔਰ ਉਸੇ ਦਾ ਪ੍ਰਗਟਾਵਾ ਇਸ ਦੂਜੇ ਅੰਦੋਲਨ 'ਚ ਵੀ ਹੋਇਆ ਇਸ ਅੰਦੋਲਨ 'ਚ ਵੀ ਹੋਇਆ ਔਰ ਇਸੇ ਅੰਦੋਲਨ ਕਰਕੇ ਸਰਕਾਰ ਪਿੱਛੇ ਹਟੀ ਹੈ ਸਰਕਾਰ ਲੋਕਾਂ ਦੇ ਵਿੱਚ ਫੈਲ ਰਹੇ ਰੋਹ ਤੋਂ ਡਰ ਕੇ ਪਿੱਛੇ ਹਟੀ ਹੈ ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਨੇ ਕਾਰਪੋਰੇਟ ਦਾ ਏਜੰਡਾ ਛੱਡ ਦਿੱਤਾ ਪਰ ਸਰਕਾਰ ਨੂੰ ਘਟੋ-ਘਟ ਇਹ ਸਮਝ ਆ ਗਿਆ ਕਿ ਇਹਦੀ ਸਿਆਸੀ ਕੀਮਤ ਦੇਣੀ ਪੈਣੀ ਹੈ ਇਸ ਕਰਕੇ ਪਿੱਛੇ ਹਟਿਆ ਰਵਿੰਦਰ ਭਾਜੀ ਕਿਹੇ ਸਥਿਤੀ ਵੀ ਸਪਸ਼ਟ ਕਰੋ ਕਿ ਸਥਿਤੀ ਸਮਾਜਿਕ ਹੈ ਕਿ ਵੀ ਤਰ੍ਹਾਂ ਸਰਕਾਰ ਕੈਬਨਿਟ ਸਦਕੇ ਇਹਨੂੰ ਨੋਟੀਫਿਕੇਸ਼ਨ ਡੀ-ਨੋਟੀਫਾਈ ਕਰੇ ਜਾਂ ਆਪਣੀ ਸਥਿਤੀ ਸਪਸ਼ਟ ਕਰੇ ਇਹ ਜੀ ਨੇ ਜਦੋਂ ਇਹ ਸਾਰੀਆਂ ਗੱਲਾਂ ਸਪਸ਼ਟ ਹੋ ਗਈਆਂ ਤਾਂ ਫਿਰ 24 ਨੂੰ ਅਸੀਂ ਇਹਨਾਂ ਬਾਰੇ ਜਿਹੜਾ ਨੈਕਸਟ ਪ੍ਰੋਗਰਾਮ ਹੈ ਹੋਰ ਮੁੱਦਿਆਂ ਤੇ ਦਮਾਂਗੇ ਇਹਦੇ ਤੇ ਨਹੀਂ ਦਮਾਂਗੇ ਜੇ ਇਹ ਸਪਸ਼ਟ ਨਹੀਂ ਕਰਦੇ ਤਾਂ ਫਿਰ ਇਹਨਾਂ ਬਾਰੇ ਵੀ ਪ੍ਰੋਗਰਾਮ ਜਿਹੜਾ ਨੈਕਸਟ ਕੋਰਸ ਆਫ ਐਕਸ਼ਨ ਜਿਹੜਾ 24 ਨੂੰ ਐਲਾਨ ਕੀਤਾ ਜਾਊ ਔਰ ਜੇ ਇਹ ਕਰ ਦਿੰਦੇ ਨੇ ਤਾਂ ਉਹ ਜੇ ਜੇਤੂ ਰੈਲੀ ਹੋਊਗੀ ਧੰਨਵਾਦ ਸਾਬ ਕਹਿੰਦਾ ਆ ਪਾਕਿਸਤਾਨ ਵੀ ਲੋਕ ਅਨੁਸ਼ੰਕਾ ਕਿਉਂ ਹੈ ਤੁਹਾਨੂੰ ਸਰਕਾਰ ਨਹੀਂ ਕਰਾਉਂਦੀ ਸ਼ੰਕਾ ਦਾ ਕਾਰਨ ਇਸ ਕਰਕੇ ਹੈ ਕਿ ਇਹ ਸਰਕਾਰ ਬਹੁਤ ਵਾਰੀ ਸਾਡੇ ਨਾਲ ਪਹਿਲਾਂ ਵੀ ਚੀਜ਼ਾਂ ਮੰਨ ਕੇ ਲਾਗੂ ਨਹੀਂ ਕਰ ਦੋਈ ਇਸ ਕਰਕੇ ਅਸੀਂ ਸਮਝਦੇ ਹਾਂ ਕਿ ਇਸ ਮਾਮਲੇ 'ਚ ਕੈਬਨਟ 'ਚੋ ਜਿਸ ਤਰ੍ਹਾਂ ਉਹਨਾਂ ਨੇ ਇਹ ਨੋਟੀਫਿਕੇਸ਼ਨ ਕੀਤੀ ਹੈ ਉਸੇ ਢੰਗ ਨਾਲ ਜੇ ਰੱਦ ਕਰ ਦੇਗੀ ਤਾਂ ਮਨਸ਼ਾ ਸਾਫ਼ ਹੋ ਜਾਏਗੀ ਕੋਈ ਪ੍ਰੋਬਲਮ ਨਹੀਂ ਸਾਨੂੰ ਇਸੇ ਕਰਕੇ ਅਸੀਂ ਟੈਕਨੀਕਲ ਪੁਆਇੰਟ ਉਠਾਇਆ 14 5 ਦਾ ਬਿਆਨ ਹੈ ਨਾ ਚਾਰ ਲਾਈਨਾਂ ਦੇ ਬਿਆਨ 'ਚ 14 ਪਾਣੀ ਦੀ ਪਾਲਿਸੀ ਦਾ ਜ਼ਿਕਰ ਹੈ 4 6 ਦੀ ਪਾਲਸੀ 'ਚ 14 5 ਦੀ ਕੰਟੀਨਿਊਟੀ ਨਹੀਂ ਲਿਖੀ ਹੋਈ ਇਹ ਟੈਕਨੀਕਲ ਐਸਪੈਕਟ ਹੈ। ਔਰ ਇਹ 4 6 ਦੀ ਪਾਲਸੀ ਦਾ ਜ਼ਿਕਰ ਨਹੀਂ ਹੈ ਪ੍ਰੈਸ ਬਿਆਨ, ਤੋਂ ਲੀਗਲੀ ਸਟੈਂਡ ਕਰਦੀ ਆ ਹਲੇ ਇਸ ਮਾਮਲੇ 'ਚ। ਇਹ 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 ਨੁਕਤਾ ਜਿਹੜਾ ਇੰਪੋਰਟੈਂਟ ਨੁਕਤਾ ਹੈ। 23 ਤੁਸੀਂ ਇਹ ਕਹਿੰਦੇ ਹੋ ਕਿ ਸਥਿਤੀ ਸਪਸ਼ਟ ਕਰੇ ਜਾਂ ਦੂਸਰੀ 23 ਤੱਕ ਤੁਸੀਂ ਕਹਿੰਦੇ ਹੋ ਕਿ ਕੈਬਨਟ ਸਦਕੇ ਇਹ ਨੂੰ ਲੰਗ ਕਰੇ। ਨਹੀਂ ਜੀ 23 ਮੈਂ ਮੈਂ ਕਰਦਾ ਜਾਂਦਾ। ਜੀ 23 ਦੀ ਯਾਰ ਸਾਡੀ ਤਿਆਰੀ ਹੈ, ਤਿਆਰੀ ਦੀ ਮੀਟਿੰਗ ਹੈ। ਅਗਲੇ ਪ੍ਰੋਗਰਾਮ ਦੀ ਅਸੀਂ ਉਹਦੀ ਤਿਆਰੀ ਕਰਾਂਗੇ ਜੇ ਫਰਜ਼ ਕਰ ਲਓ ਹਾਲਤਾਂ ਬਦਲ ਜਾਂਦੀਆਂ ਨੇ ਜਿਹੜੇ ਤਕਨੀਕੀ ਨੁਕਸਾਨੇ ਜੇ ਸੰਸਾਰੀ ਤਸਦੀ ਹੁੰਦੀਆਂ ਉਹਨਾਂ ਤੇ ਫਿਰ ਅਸੀਂ ਉਹ 24 ਤਰੀਕ ਨੂੰ ਚ 25 ਵੱਡੀ ਰੈਲੀ ਜੇ ਤੁਰੀ ਨਹੀਂ ਕਰਾਂ ਜੇ ਫਰਜ਼ ਕਰ ਲਓ ਸਾਡੀਆਂ ਤਕਨੀਕੀ ਨੁਕਸਾਨ ਦੂਰ ਨਹੀਂ ਹੁੰਦੇ ਫਿਰ ਅਗਲੇ ਸੰਘਰਸ਼ ਦਾ ਇਲਾਜ ਕਰਾਂਗੇ 24 ਦਾ ਪ੍ਰੋਗਰਾਮ ਸਟੈਂਡ ਦਾ ਕਿਹਦੇ ਚ ਕਾਰਕੀ ਨਹੀਂ ਲੱਗਦਾ ਤੁਹਾਨੂੰ ਤੁਸੀਂ ਕਹਿੰਦੇ ਕਿ 5 ਦੇ 14 ਮਈ ਵਾਲੀ ਗੱਲ ਹੋਈ ਹੈ 4 ਜੂਨ ਵਾਲੀ ਨਹੀਂ ਹੋਈ ਉਸ ਤੋਂ ਬਾਅਦ ਦਾ ਐਮੈਂਡਮੈਂਟਸ ਆਈਆਂ ਉਸ ਇਹ ਸਾਬਿਤ ਕਿ ਸਨਦ ਦੇ ਜੋ ਸਰਕਾਰੋਂ ਦੀ ਗਾਰਡਿੰਗ ਉੱਲੀ ਚ ਇਹ ਸਨਦਾਂ ਦੇ ਸੁਝਾਅ ਦੇ ਰਹੇ ਅਸੀਂ ਉਹਨੂੰ ਅਮੈਂਡ ਕਰਦੇ ਦੇ ਉਹਨਾਂ ਦੇ ਵਿੱਚ ਕਈ ਚੀਜ਼ਾਂ ਉਸ ਤੋਂ ਬਾਅਦ ਵੀ ਇਸ ਚ ਇਸ ਚ ਟੈਕਨੀਕਲ ਲੀਗਲ ਟਰਮ ਹੈ ਜੇ ਤਾਂ ਉਹਦੀ ਅਮੈਂਡਮੈਂਟਸ ਚ ਚੀਜ਼ ਅੱਗੇ ਜਾਂਦੀ ਹੋਏਗੀ ਤਾਂ ਉਹ ਅਸੀਂ ਮੰਨ ਲਾਂਗੇ ਕਿ ਪ੍ਰਿੰਸੀਪਲ ਸੈਕਟਰੀ ਦਾ ਜਿਹੜਾ ਬਿਆਨ ਹੈ ਕਿ ਸਬਸਕੁਇੰਟ ਜਿਹੜੀਆਂ ਅਮੈਂਡਮੈਂਟਸ ਨੇ ਪਰ ਜਦੋਂ ਉਹਦੇ ਚ 4 6 ਦੀ ਪਾਲਿਸੀ ਚ 14 5 ਦਾ ਜ਼ਿਕਰ ਹੀ ਨਹੀਂ ਹੈ ਤਾਂ ਇਹ ਕੱਲ ਨੂੰ ਸਰਕਾਰ ਸਾਨੂੰ ਬਿਲਕੁਲ ਕਹਿ ਦਊਗੀ ਵੀ ਅਸੀਂ ਤਾਂ 14 6 ਵਾਲੀ ਮਈ ਵਾਲੀ ਰੱਦ ਕੀਤੀ ਹੈ ਜੂਨ ਵਾਲੀ ਤਾਂ ਸਟੈਂਡ ਕਰਦੀ ਹੈ ਇਹ ਟੈਕਨੀਕਲ ਪੁਆਇੰਟ ਨੇ ਸਾਵਧਾਨੀ ਤੇ ਚੌਕਸੀ ਅਸੀਂ ਦਿੱਲੀ ਅੰਦੋਲਨ ਵੇਲੇ ਵੀ ਰੱਖੀ ਸੀ ਮੋਦੀ ਸਾਹਿਬ ਨੇ ਤਾਂ ਐਲਾਨ ਕਰ ਦਿੱਤਾ ਸੀ ਅਸੀਂ ਉਦੋਂ ਵੀ ਕਿਹਾ ਸੀਗਾ ਕਿ ਜਿਸ ਪਾਰਲੀਮੈਂਟ ਚੋਂ ਲਿਆਏ ਆ ਉਸੇ ਚੋਂ ਰੱਦ ਕਰੋ ਇਹ ਸਾਵਧਾਨੀ ਸਾਡੀ ਫਰਜ ਹੈ ਸਯੁਕਤ ਕਿਸਾਨ ਮੋਰਚੇ ਦਾ ਪੰਜਾਬ ਦੇ ਲੋਕਾਂ ਪ੍ਰਤੀ ਪੰਜਾਬ ਦੇ ਕਿਸਾਨਾਂ ਪ੍ਰਤੀ ਇਹ ਆਪਣਾ ਫਰਜ ਅਸੀਂ ਨਿਭਾਵਾਂਗੇ ਐ ਐਮਐਸਟੀ ਵਾਲਾ ਤਾਂ ਜੂ ਉਹ ਉਹ ਚੱਲਦਾ ਰੋ ਪਹਿਲਾਂ ਇਹਨੂੰ ਨਬੇੜ ਲਈ ਅੱਜ ਬੇਟਾ ਇੱਕ ਕੇ ਐਮ ਨੂੰ ਤੁਹਾਨੂੰ ਇੱਕ ਤਾਂ ਲਈ ਸੱਦਾ ਦਿੱਤਾ ਸੀ ਉਹ ਚੱਲੇ ਅੱਜ ਬੰਨਾਂ ਨੇ ਜਿਵੇਂ 26 26 ਨੂੰ ਜੀ ਪ੍ਰਾਪਤੀ ਵੀ ਜਿਹੜੇ ਮੰਤਰੀਆਂ ਦੇ ਬਿਆਨ ਆ ਰਹੇ ਨੇ ਅਜੇ ਹੁਣ ਵੀ ਅਜੇ ਇਹ ਤੋਂ ਆਪਣਾ ਜੀਐਨਸੀ ਬਣਾ ਲਿਆ ਜਿੱਦੇ ਵੀ ਮੰਤਰੀ ਨੇ ਉਹ ساری ਗੁਰੂ ਗ੍ਰੰਥ ਸਾਹਿਬ ਦਾ ਘਰ ਦੇ ਕੋਲ ਜੀ ਬਹੁਤ ਵਧੀਆ ਹੈ ਜੀ ਬਹੁਤ ਵਧੀਆ ਹੈ ਪਰ ਇਹਨੇ ਬੜਾ ਦਿੱਕਤਾਂ ਦਾ ਸਾਹਮਣਾ ਦੇ ਜਾਂ ਲੋਕਾਂ ਦੇ ਤੁਗੜੂ ਦੇਖਦੇ ਹੋਏ ਅਸੀਂ ਇਹਨੂੰ ਵਾਪਸ ਕਰਾਂਗੇ। ਇਹੀ ਆਪਣੇ ਆਪ ਦੇ ਕਿਸਾਨ ਇਹੀ ਆਪਣੇ ਆਪ ਦੇ ਕਿਸਾਨ ਸ਼ਾਇਦ। ਮੋਦੀ ਸਾਹਿਬ ਨੇ ਉਦੋਂ ਕਿਹਾ ਸੀ ਵੀ ਕਾਨੂੰਨ ਤਾਂ ਚੰਗਾ ਹੀ ਹੈ ਸਮਝਾ ਨਹੀਂ ਸਕੇ। ਇਹਨਾਂ ਦਾ ਬਿਆਨ ਇਹ ਹੈ ਕਿ ਪੌਂਸੀ ਤਾਂ ਚੰਗੀ ਸੀਗੀ ਪਰ ਕਿਸਾਨਾਂ ਨੂੰ ਪਸੰਦ ਨਹੀਂ ਆਈ। ਤੋ ਜਨਤਾ ਦੀ ਆਵਾਜ਼ ਨੂੰ ਸਹੀ ਢੰਗ ਨਾਲ ਜੇ ਸਾਰੇ ਲੈ ਲੈਣ ਮੋਦੀ ਸਾਹਿਬ ਇਹ ਸੇ ਜੋ ਨਵਾਂ ਖੇਤੀ ਖਰੜਾ ਲੈ ਕੇ ਆਇਆ ਸੀ ਜਿਹਨੂੰ ਅਸੀਂ ਪੰਜਾਬ 'ਚ ਸਰਕਾਰ ਨੂੰ ਕਹਿ ਕੇ ਵਿਧਾਨ ਸਭਾ 'ਚ ਰੱਦ ਕਰੋ ਅਸੀਂ ਇਹ ਚਾਹੁੰਦੇ ਆ ਕਿ ਵੀ ਪ੍ਰੋ ਕਾਰਪੋਰੇਟਰ ਏਜੰਡਾ ਛੱਡ ਕੇ ਪੰਜਾਬ ਦੇ ਪਿੰਡਾਂ ਦਾ ਵਿਕਾਸ ਕਿਵੇਂ ਹੋਵੇ ਉਹਨਾਂ ਨੂੰ ਸ਼ਹਿਰੀ ਸ਼ਹਿਰਾਬੜੀਆਂ ਸਹੂਲਤਾਂ ਕਿਵੇਂ ਮਿਲਣ ਉਹਦੇ 'ਚ ਚੀਜ਼ਾਂ ਡਿਵੈਲਪ ਕਿਵੇਂ ਹੋਣ ਮਾਡਲ ਇਹ ਹੋਣਾ ਚਾਹੀਦਾ ਆਮ ਲੋਕ ਕੇਂਦਰ 'ਚ ਹੋਣੇ ਚਾਹੀਦੇ ਨੇ ਕਾਰਪੋਰੇਟ ਕੇਂਦਰ 'ਚ ਨਹੀਂ ਰਾਜੂ ਜੀ ਸਾਹਿਬ ਇੱਕ ਮੈਂ ਇੱਕ ਹੋਰ ਗੱਲ ਜਿਹੜਾ ਉਹ ਕੇਐਮਐਮ ਵਾਲਾ ਸਵਾਲ ਸੀ ਇਸ ਨੂੰ ਅਸੀਂ 20 ਤਰੀਕ ਨੂੰ ਆਪਣੀ ਅਗਲੀ ਮੀਟਿੰਗ 'ਚ ਇਹਦੇ ਤੇ ਵਿਚਾਰ ਕਰਾਂਗੇ ਅੱਜ ਅਸੀਂ ਸਿਰਫ ਅਮਰਜੈਂਸੀ ਸਥਿਤੀ ਦੇ ਮੌਲੰਕਲ ਇਕੱਠੇ ਹੋਏ ਜੀ ਰਾਜੂ ਜੀ ਸਾਹਿਬ ਉਹ ਵੀ ਦੱਸ ਦਿਓ ਜਿਹੜਾ ਕੱਲ ਨੂੰ ਫ੍ਰੀ ਟ੍ਰਿਪ ਟ੍ਰੇਡ ਨੂੰ ਲੈ ਕੇ ਮੁੱਦੇ ਛਾੜਨੇ ਆ ਕਿਉਂਕਿ ਮੋਦੀ ਸਰਕਾਰ ਤੋਂ ਵਾਰ-ਵਾਰ ਦਾਵਾ ਕਰ ਰਹੀ ਹੈ ਵੀ ਅਸੀਂ ਕਿਸਾਨਾਂ ਦੇ ਖਿੱਤੇ ਦੇ ਵਿੱਚ ਖੜੇ ਆ ਕਿ ਅਸੀਂ ਅੱਜ ਉੱਥੇ ਨਹੀਂ ਝੁਕਾਂਗੇ ਫਿਰ ਵੀ ਤੁਹਾਨੂੰ ਕੀ ਲੱਗਦਾ ਜੀ ਹਾਲੇ ਮੈਂ ਸਮਝਦਾ ਕਿ ਸਪਸ਼ਟ ਸਰਕਾਰ ਨੇ ਜਵਾਬ ਨਹੀਂ ਦਿੱਤਾ ਹਲੇ ਗੱਲਬਾਤ ਜਾਰੀ ਹੈ ਕਿਉਂਕਿ ਦਬਾਅ ਬਹੁਤ ਹੈ ਅਮਰੀਕਾ ਦਾ ਇਹ ਬਾਹਮ ਮਰੋੜਨ ਵਾਲੀ ਗੱਲ ਕਰ ਰਹੇ ਨੇ ਕਿ ਜੇ ਇਸ ਤਰ੍ਹਾਂ ਦੀ ਗੱਲ ਕੱਲ ਨੂੰ ਹੋ ਗਈ ਇਹ ਕਿਸਾਨਾਂ ਦਾ ਤਾਂ ਕਹਣ ਪੈ ਜੇਗਾ ਇਸ ਕਰਕੇ ਅਸੀਂ ਉਹਨੂੰ ਜਦੋਂ ਤੱਕ ਕੰਪਲੀਟਲੀ ਸਰਕਾਰ ਕਹਿ ਨਹੀਂ ਦਿੰਦੀ ਵੀ ਅਸੀਂ ਬਿਲਕੁਲ ਹੀ ਨਹੀਂ ਕੋਈ ਸਮਝੌਤਾ ਕਰਦੇ ਖੇਤੀ ਸੈਕਟਰ ਡੇਰੀ ਸੈਕਟਰ ਇਹਦੇ ਵਿੱਚ ਬਿਲਕੁਲ ਨਹੀਂ ਆਏਗਾ ਉਦੋਂ ਤੱਕ ਇਹ ਸਾਡਾ ਜਾਰੀ ਹੈ